ਮਿੱਤਰੋ, ਕੀ ਹਾਲ ਚਾਲ ਐ? ਦਾ ਸਵਾਗਤ ਐ ਤੁਹਾਡਾ ਇੱਕ ਨਵੇਂ ਵਲੌਗ 'ਚ। ਅੱਜ ਆਪਣਾ ਟਰਾਲਾ ਤਿਆਰ ਕਰਨ ਦਾ ਡੇ ਅੱਠਵਾਂ ਤੇ ਅੱਜ ਵੀਰਾਂ ਨੇ ਤੁਰਨਾ ਐ। ਤੇ ਆਪਾਂ ਵੀਰਾਂ ਕੋਲ ਚੱਲੇ ਆਂ, ਵੀਰ ਹੋਣੀ ਵਿਛਾਈ ਵਿਛੂਈ ਕਰਨ ਡਏ ਆ ਤੇ ਆਪਾਂ ਆਪਦਾ ਕੰਬਲ ਉਹਨਾਂ ਨੂੰ ਫੜਾਉਣਾ ਐ। ਤੇ ਆਪਾਂ ਜਾਣਾ 12 ਤਰੀਕ ਨੂੰ, ਤੂੰ ਆਂਹਦੇ ਕੰਬਲ ਫੜਾ ਜੀਂ ਆਵਦਾ, ਮੁੜ ਕੇ ਟ੍ਰੇਨ 'ਚ ਔਖਾ ਹੁੰਦਾ। ਤੇ ਆਪਾਂ ਜਾ ਕੇ ਗੋਰੇ ਘਰੇ ਤੇ ਵੇਹਨੇ ਉਹਨਾਂ ਨੂੰ। ਪਰਾਲੀ ਵਿਛਾਈ ਸੀ ਤੇ ਪਰਾਲੀ ਨਾਲ ਸੂਤਰ ਨਹੀਂ ਆਇਆ ਕੰਮ। ਹੁਣ ਬੈੱਡ ਰੱਖਣੇ ਵਿੱਚ, ਹੁਣ ਬੈੱਡ ਰੱਖਦੇ ਵਿੱਚ, ਕਿਉਂਕਿ ਬੈੱਡਾਂ ਦਾ ਫਾਇਦਾ, ਥੱਲੇ ਆਪਣੇ ਲੀੜੇ ਵੀ ਆ ਜਾਣੇ ਆ ਤੇ ਬੈਗ ਬੂਗ ਸਾਰਾ ਕੁਝ ਆ ਜਾਣਾ। ਤੇ ਮੈਂ ਤਾਂ ਆਪਦਾ ਕੰਬਲ ਲਿਆ ਕੇ ਰੱਖਤਾ ਵਿੱਚ। ਇਹਨਾਂ ਦੀ ਮਹਾਰਾਜ ਯਾਤਰਾ ਸਫਲ ਕਰੇ ਤੇ ਸਾਨੂੰ 12 ਤਰੀਕ ਨੂੰ ਆਉਣ ਦਾ ਬਲ ਬਖਸ਼ੇ। ਮੈਂ ਤੇ ਗੁਰਸਫਲ ਜਾਵਾਂਗੇ 12 ਨੂੰ ਤੇ ਇਹਨਾਂ ਨੂੰ ਅੱਜ ਪਿੰਡ ਤੱਕ ਤੋਰ ਕੇ ਆਉਂਦੇ ਆ। ਲਓ ਵੀ ਮਿੱਤਰੋ, ਅੱਜ ਤੁਰ ਪੈਣਾ ਕੀਰਤਨ ਹੋਣਾਂ ਨੇ ਤੇ ਆਹ ਬੈੱਡ ਰੱਖਣ ਲੱਗੇ ਵਿੱਚ, ਪਹਿਲੋਂ ਆਹ ਰੱਖ ਕੇ ਵੇਖੇ। ਇਨਵਰਟਰ ਬੈਟਰ ਬਦਲਤਾ, ਇਨਵਰਟਰ ਵੀ ਬਦਲਤਾ ਤੇ ਅਜੇ ਤੇ ਇਹਦਾ ਨਹਾਤੇ ਧੋਤੇ ਵੀ ਨਹੀਂ ਤੇ 2-3 ਵੱਜਣੇ ਇਹਨਾਂ ਨੂੰ। ਤੇ ਆਹ ਰੱਖ ਕੇ ਵੇਹਨੇ ਆਉਂਦੇ ਕਿ ਨਹੀਂ। ਲਓ ਵੀ ਮਿੱਤਰੋ, ਕਰਨ ਲਾਇਆ ਟਰੈਕਟਰ ਦਾ ਸਾਰਾ ਸਮਾਨ ਦਾ, ਕਈ ਵਾਰੀ ਰਾਹ 'ਚ ਲੋੜ ਪੈ ਜਾਂਦੀ ਆ। ਤੇ ਆਪਾਂ ਰੱਖੀਏ ਇਹਨੂੰ ਟਰੈਕਟਰ ਦੀ ਭੰਡਾਰੀ 'ਚ ਬੰਦ ਕਰਕੇ ਬੈੱਡ ਲਾਉਣ ਦਾ। ਟਰੈਕਟਰ ਦੇ ਭੰਡਾਰੀ 'ਚ ਨਹੀਂ ਆਉਣਾ ਕਾਕਾ, ਇੱਥੇ ਹੀ ਰੱਖਣਾ ਪੈਣਾ ਇਹਨੂੰ। ਤੇ ਜੇ ਇੱਧਰ ਵੀ ਰੱਸੀ ਪਾਉਣ ਵਾਲੀ, ਵਾਹਵਾ ਟਾਈਮ ਲੱਗ ਜਾਣਾ ਏ। ਲਓ ਵੀ ਮਿੱਤਰੋ, ਵੱਜ ਗਏ ਨਜ਼ਾਰੇ। ਇਹਨੇ ਬੈੱਡ ਦਿੱਤੇ ਆ ਡਾਹ ਤੇ ਆ ਇੱਕ, ਦੋ ਤੇ ਤਿੰਨ, ਤੇ ਬੈਟਰਾ ਵੀ ਨਵਾਂ ਤੁਹਾਡਾ। ਹਾਂ। ਲਓ ਮਿੱਤਰੋ, ਵੱਜ ਗਏ ਨਜ਼ਾਰੇ ਤੇ ਬੈੱਡ ਵੀ ਡਾਹ ਤੇ ਆ ਇੱਕ ਤੇ ਦੋ ਤੇ ਤਿੰਨ ਤੇ ਸਾਰੀ ਬੱਤੀ ਜਗਾ ਤੀ ਆ ਵੀਰ ਕਾਕੇ ਨੇ। ਤੇ ਬੈਟਰਾ ਵੀ ਨਵਾਂ ਰੱਖ ਲਿਆ ਤੇ ਓਕੇ ਹੋ ਗਿਆ ਕੰਮ ਪੂਰਾ ਹੀ। ਹੁਣ ਮੋੜ ਕੇ ਤੇ ਗੋਰੇ ਘਰੇ ਜਾ ਕੇ ਤੇ ਗੱਦੇ ਲੱਦਦੇ ਆ ਤੇ ਇੱਧਰਲੇ ਪਾਸੇ ਜਿਹੜੀ ਵਿੱਥੀ ਰਹਿ ਗਈ, ਇਹ ਕਰਦੇ ਪਲਾਈ ਲਾਉਂਦੇ ਵੱਧ ਘੱਟ ਵਾਲੀ। ਲਓ ਵੀ ਮਿੱਤਰੋ, ਆਪਾਂ ਚੱਲੇ ਆ ਵੀਰ ਫਤਿਹ ਘਰ ਗਲੀਚੇ ਲੈਣ। ਗੋਰੇ ਗਲੀਚੇ ਬੜੇ ਉਹਨਾਂ ਘਰੇ ਹੀ ਨੇ, ਗਲੀਚੇ ਲੈ ਕੇ ਗਲੀਚੇ ਵਿਛਾਉਂਦੇ ਆ ਤੇ ਬੈੱਡ ਆਪਾਂ ਲਾ ਲਏ ਆ ਤੇ ਗਲੀਚੇ ਲੈ ਜਾਂਦੇ ਆ। ਮੈਂ ਸਮਝ ਲੈ ਗਲੀਚੇ ਲੈ ਕੇ ਵਿਛਾ ਕੇ ਤੇ ਫਿਰ ਕਰਦੇ ਆ ਕੰਮ ਰੈਡੀ ਟਰਾਲੇ ਨੂੰ। ਲਓ ਵੀ ਮਿੱਤਰੋ, ਮੈਂ ਤੇ ਗੁਰਸਫਲ ਲੈ ਗਲੀਚੇ ਤੇ ਜਾ ਕੇ ਵਿਛਾਉਂਦੇ ਆ।
ਤੂੰ ਹਿਲਦਾ ਬੜਾ। ਲਓ ਵੀ ਮਿੱਤਰੋ, ਆਪਾਂ ਲਾਤਾ ਅਗਲੇ ਪਾਸੇ ਘਾਹ ਤੇ ਵਾਇਰਿੰਗ ਵੀ ਆਪਣੀ ਬਣ ਗਈ, ਉਹ ਬਲਬ ਸੜ ਗਿਆ। ਤੇ ਅਰਸ਼ ਹੁਣੀ ਆਪ ਮਿਸਤਰੀ ਬਣੇ ਹੋਏ ਨੇ। ਅਰਸ਼ ਮਿਸਤਰੀ ਹੈ ਨਾ। ਤੇ ਆਪਾਂ ਪਾਈਏ ਉਧਰਲੇ ਪਾਸੇ ਦੂਜੀ ਤਰਪਾਲ। ਲਓ ਵੀ ਮਿੱਤਰੋ, ਆਪਣਾ ਮੋਟੂ ਵੀਰ ਇੱਥੇ ਖਲੋਤਾ ਤੇ ਉਹ ਮੀਟਰ ਸਾਫ਼ ਕਰੀ ਜਾਂਦਾ ਹੈ। ਅਰਸ਼ ਦਾ ਜਸਕਰਨ ਸਿੰਘ ਨਾਲ ਕਰਾਉਣ ਡਿਆ। ਨਜ਼ਾਰੇ ਆ ਜੀ। ਓਕੇ ਰਿਪੋਰਟਾਂ ਕਰਾ ਦੀਆਂ ਅਰਸ਼ ਨੇ।
ਹਾਂ, ਉਹ ਡੇਪੀ ਲੱਗੀ।
ਕਿਹੜੀ? ਇਧਰ ਚਾਚਾ ਬਿੱਕਰ ਪਈ ਆ ਤਰਪਾਲ। ਆਹ ਰੱਸੀ ਜਿਹੜੀ ਕੱਲ੍ਹ ਨਵੀਂ ਲਿਆਂਦੀ, ਇਹ ਆਈ ਉਤਲੇ ਕੰਮ ਤੇ, ਉਹ ਥੱਲੇ ਆ ਗਈ। ਹਾਂ। ਲਓ ਵੀ ਮਿੱਤਰੋ, ਕਹਿੰਦੇ ਕੱਲ੍ਹ 500 ਦੀ ਰੱਸੀ ਲਿਆਂਦੀ ਸੀ ਤੇ ਰੱਸੀ ਗਈ ਆ ਥੁੜ।
ਅੜ ਗਈ ਉਰੇ।
ਹਾਂ। ਆਏ। ਉਹ ਕੱਟ ਕਰ। ਤੇ ਰੱਸੀ ਗਈ ਥੁੜ। ਤੇ ਰੱਸੀ ਲੈ ਕੇ ਆਉਂਦੇ ਜਾ ਕੇ, ਅਮਰਕੋਟੋਂ ਲਿਆਉਣੀ ਪੈਣੀ ਆ, ਵਲਟੋਹੇ ਤਾਂ ਮਿਲਣੀ ਨਹੀਂ ਇਹਦੇ ਨਾਲ ਦੀ। ਜਾਂਦੇ ਅਮਰਕੋਟ ਤੋਂ ਲੈ ਕੇ ਆਉਂਦੇ ਆ। ਲਓ ਵੀ ਮਿੱਤਰੋ, ਮੈਂ ਤੇ ਗੁਰਸੁਖਮਨ ਅਮਰਕੋਟ ਤੋਂ ਲੈ ਆਏ ਰੱਸੀ। ਆਪਣੀ ਰੱਸੀ ਟੁੱਟੀ ਲੱਗ ਜਾਏਗਾ। ਇਹ ਰੱਸੀ ਲਾ ਕੇ ਤੇ ਕੱਸਦੇ ਤਰਪਾਲ ਤੇ, ਕਿਉਂਕਿ ਅੱਜ ਤੁਰਨਾ ਵੀ ਆ ਵੀਰਾਂ ਨੇ। ਇਹਨਾਂ ਨੂੰ ਵੇਲੇ ਨਾਲ ਤੋਰੀਏ, ਫਿਰ ਹਨੇਰਾ ਹੋ ਜਾਣਾ। ਲਓ ਵੀ ਮਿੱਤਰੋ, ਝੰਡਾ ਵੀ ਲਾਤਾ ਤੇ ਸਫਲ ਹੋਣੀ ਆ ਰਾਣਾ ਤੇ ਜਸ਼ਨ ਵੀ ਆ ਗਿਆ। ਅਰਸ਼ ਲੱਗਾ ਜਾ ਕਰਨ ਨੇ ਸਾਈਡ ਬੈਗ ਪਾ ਲਏ ਆ ਤੇ ਮਹਾਂਵੀਰ ਨੇ ਵੀ ਤੇ ਜਸਕਰਨ ਸਿੰਘ ਨੇ ਵੀ। ਆਪਣਾ ਸਾਰਾ ਟਰਾਲਾ ਹੋਇਆ ਰੈਡੀ।
ਚੱਪਲਾਂ ਇੱਥੇ ਥੱਲੇ ਵਾੜਾਂਗੇ ਨਾ।
ਚੱਪਲਾਂ ਥੱਲੇ। ਲਓ ਵੀ ਮਿੱਤਰੋ, ਵੀਰਾਂ ਨੇ ਚਾਲੇ ਪਾ ਤੇ ਆ ਸ਼੍ਰੀ ਅਨੰਦਪੁਰ ਸਾਹਿਬ ਨੂੰ। ਕਿਆ ਬਾਤਾਂ ਬਣਾ ਤੀਆਂ। ਤੇ ਆਪਾਂ ਵੀਰਾਂ ਜਾਵਾਂਗੇ ਮੱਥਾ ਟਿਕਾਉਣ, ਵਲਟੋਹੇ ਤੱਕ ਜਾਵਾਂਗੇ ਇਹਨਾਂ ਦੇ ਵੀਰਾਂ ਦੇ ਨਾਲ। ਜੱਸੀ ਨੇ ਜਾਣਾ ਤੇ ਕੀਰਤਨ ਨੇ ਜਾਣਾ ਤੇ ਅਰਸ਼ ਨੇ ਵੀ ਨਹੀਂ ਜਾਣਾ।
ਸਿੱਧਾ, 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 ਸਿੱਧਾ ਕਰਾ, ਸਿੱਧਾ।
ਇਧਰੋਂ ਸਿੱਧਾ ਨੂੰ।
ਐ ਨੂੰ, ਐ ਨੂੰ ਘੁਮਾ। ਐ ਨੂੰ ਕਰ, ਉਹਨੂੰ ਕਹਿ।
ਓਏ। ਗਾੜੀ ਲੈ ਜਾ ਕਰਨ ਓਏ।
ਚਾਲੇ ਪੈ ਗਏ ਅਨੰਦਪੁਰ ਸਾਹਿਬ ਨੂੰ ਵੀਰਾਂ ਦੇ। ਆਹ ਸੜਕ ਖਰਾਬ ਹੈ ਯਾਰ ਆਪਣੀ। ਲਓ ਵੀ ਮਿੱਤਰੋ, LCD ਵੀ ਚਲਾ ਦਿੱਤੀ ਆ ਆਪਾਂ। ਚਲੋ। ਬਲਬ ਬੰਦ ਹੋ ਗਿਆ ਲਾਰਿਆਂ 'ਚ। ਮਿਸਤਰੀ ਨੂੰ ਕੀਤਾ ਫੋਨ, ਆਂਹਦਾ ਆਉਣਾ। ਆ ਕੇ ਤੇ ਬਾਬੇ ਨਰਾਇਣ ਦੀ ਕੁਟੀਆ ਤੇ ਬਣਾਉਂਦਾ ਤੇ ਗੁਰਦੁਆਰੇ ਟੇਕਦੇ ਮੱਥਾ ਆਪਾਂ। ਲਓ ਵੀ ਮਿੱਤਰੋ, ਆ ਗਿਆ ਬਾਬਾ ਬਾਬੇ ਦੇ ਮੱਥਾ ਟੇਕ ਲਈਏ ਵੀਰਾਂ ਨਾਲ। ਮਹਾਰਾਜ ਇਹਨਾਂ ਦੀ ਯਾਤਰਾ ਸਫਲ ਕਰੇ। ਓ ਗਲੀਸ ਕਿੱਥੋਂ ਕਰਾਉਣੀ ਜੋ? ਲਓ ਵੀ ਮਿੱਤਰੋ, ਕਰਨ ਵੀਰ ਹੋਣੀ, ਜਸਕਰਨ ਤੇ ਮਹਾਂਵੀਰ ਕਾਲਾ ਜੱਟ ਤੇ ਪ੍ਰਦੀਪ ਹੋਣੀ ਚੱਲੇ ਆ। ਤੇ ਰਾਣੇ ਵੀਰ ਹੋਣੀ ਉਧਰ ਆ ਤੇ ਆਪਾਂ ਨੂੰ ਪਿੰਡ ਤੇ ਛੱਡ ਚੱਲੇ ਆ। ਜਸ਼ਨ, ਜਸ਼ਨ। ਲਓ ਜੀ, ਵੀਰ ਆਪਾਂ ਨੂੰ ਛੱਡ ਕੇ ਚੱਲੇ ਆ ਤੇ ਆਪਾਂ ਹੁਣ ਜਾਂਦੇ ਘਰ ਨੂੰ। ਓ ਰੀਲ ਬਣਾ ਇੱਥੇ, ਚੱਪਲਾਂ ਲਾਹ ਲਾ।
ਉਹ ਚਾਚਾ ਜੇ ਜਾਣਾ ਚੱਲ ਜਾ।
ਚੰਗਾ ਕੀਰਤਨ ਸਿਆਂ, ਬਾਏ। ਕਰਨ, ਮਿਲਦੇ ਕੋਈ ਨਹੀਂ 12 ਨੂੰ। ਕੋਈ ਨਹੀਂ, ਚੱਲ ਜਾਂਗੇ। ਜਸ਼ਨ। ਓਕੇ ਜੀ। ਚੱਲੇ ਵੀ ਅਨੰਦਪੁਰ ਸਾਹਿਬ ਦੀ ਯਾਤਰਾ ਤੇ, ਇਹਦਾ ਆਪਾਂ ਮਿਲਦੇ ਇਹਨਾਂ ਨੂੰ 12 ਜਾ ਕੇ।